ਹਲਕਾ ਬੱਲੂਆਣਾ ਦੇ ਮਾਨਯੋਗ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਤੁਸੀਂ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਤੇ ਸਨਮਾਨਯੋਗ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੁਹਾਨੂੰ ਅੱਜ ਸਾਰਿਆਂ ਨੂੰ ਪਤਾ ਹੈ ਕਿ ਅੱਜ ਇੱਥੇ ਆਪਣਾ ਧਰਨਾ ਲਾਉਣ ਦਾ ਮਕਸਦ ਕੀ ਹੈ। ਜਿਵੇਂ ਹੀ ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਔਰ ਜੱਜ ਸਿੰਘ ਸੁਧੀਰ ਜੀ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਅਬੋਹਰ ਦੇ ਵਿੱਚ ਉੱਘੇ ਕਾਰ ਵਪਾਰੀ ਔਰ ਡਿਜ਼ਾਈਨਰ ਸੰਜੇ ਵਰਮਾ ਜੀ ਦਾ ਬੜਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਦੇ ਬਾਅਦ ਚੌਧਰੀ ਸੁਨੀਲ ਕੁਮਾਰ ਜੀ ਜਾਖੜ ਸਾਹਿਬ ਨੇ ਅੱਠ ਤਰੀਕ ਨੂੰ ਧਰਨਾ ਲਾਇਆ ਭਗਤ ਸਿੰਘ ਚੌਂਕ ਦੇ ਵਿੱਚ, ਔਰ ਉੱਥੇ ਐਡੀ ਵੱਡੀ ਦੁਖਦਾਇਕ ਘਟਨਾ ਹੋਈ ਹੋਵੇ ਤੇ ਉੱਥੇ ਇਹਨਾਂ ਨੇ ਆਪਦੀ ਜਿੰਦਾਬਾਦ ਕਰਾਈ। ਕਿੱਡੀ ਸ਼ਰਮ ਦੀ ਗੱਲ ਸੀ। ਇੱਕ ਸ਼ਹਿਰ ਦਾ ਸ਼ਰੀਫ, ਇਮਾਨਦਾਰ ਵਿਅਕਤੀ, ਮਿਹਨਤੀ ਵਿਅਕਤੀ, ਜਿਹੜਾ ਗਰੀਬੀ ਤੋਂ ਉੱਠ ਕੇ ਅੱਜ ਇਸ ਮੁਕਾਮ ਤੇ ਪਹੁੰਚਿਆ ਸੀ, ਉਹਦਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰਤਾ ਤੇ ਇਹ ਉੱਥੇ ਜ਼ਿੰਦਾਬਾਦ ਦੇ ਨਾਰੇ ਲਗਾ ਰਹੇ ਸੀ। ਫਿਰ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ, ਮੈਂ ਮਾਨਯੋਗ ਸਪੀਕਰ ਸਾਹਿਬ ਤੋਂ ਮੰਗ ਰੱਖੀ ਵਿਧਾਨ ਸਭਾ 'ਚ ਖੜੇ ਹੋ ਕੇ ਕਿ ਸੰਜੇ ਵਰਮਾ ਜੀ ਦਾ ਵੀ ਨਾਮ ਸ਼ਰਧਾਂਜਲੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਤਾਂ ਸਪੀਕਰ ਸਾਹਿਬ ਨੇ ਵੀ ਉਸ ਗੱਲ ਨੂੰ ਮੰਨਿਆ ਔਰ ਉਹਨਾਂ ਦਾ ਨਾਮ ਸ਼ਰਧਾਂਜਲੀ ਦੇ ਵਿੱਚ, ਸ਼ੋਕ ਪ੍ਰਸਤਾਵ ਦੇ ਵਿੱਚ ਸੰਜੇ ਵਰਮਾ ਜੀ ਦਾ ਨਾਮ ਸ਼ਾਮਲ ਕੀਤਾ। ਉਸ ਤੋਂ ਅਗਲੇ ਦਿਨ ਚੌਧਰੀ ਸੁਨੀਲ ਕੁਮਾਰ ਜੀ ਜਾਖੜ ਸਾਹਿਬ ਇਹ ਪ੍ਰੈਸ ਕਾਨਫਰੰਸ ਕਰਦੇ ਆ ਕਿ ਅੱਜ ਵਿਧਾਨ ਸਭਾ ਦੇ ਵਿੱਚ ਸੰਜੇ ਵਰਮਾ ਨੂੰ ਸ਼ਰਧਾਂਜਲੀ ਦਿੱਤੀ ਗਈ, ਉਹ ਕਿਉਂ ਦਿੱਤੀ ਗਈ? ਜੇ ਐਵੇਂ ਸ਼ਰਧਾਂਜਲੀਆਂ ਦੇਣੀਆਂ ਤਾਂ ਲਿਸਟ ਬੜੀ ਲੰਮੀ ਆ, ਵਾਈ ਸੰਜੇ ਵਰਮਾ, ਕਿਉਂ ਸੰਜੇ ਵਰਮਾ ਨੂੰ ਸ਼ਰਧਾਂਜਲੀ ਦਿੱਤੀ ਗਈ? ਇਹ ਦਿਖਾਉਂਦੇ, ਇਹ ਉਹਨਾਂ ਦੀ ਸੋਚ ਹੈ ਜਿਹੜੀ ਆਪਦੇ ਅਬੋਹਰ ਦੇ ਲੋਕਾਂ ਦੇ ਪ੍ਰਤੀ ਉਹਨਾਂ ਨੇ ਦਿਖਾਈ ਹੈ। ਫਿਰ ਅਗਲੇ ਦਿਨ ਉਹ ਦੁਬਾਰਾ ਪ੍ਰੈਸ ਕਾਨਫਰੰਸ ਕਰਦੇ ਆ ਬੀਜੇਪੀ ਦਫ਼ਤਰ ਚੰਡੀਗੜ੍ਹ ਦੇ ਵਿੱਚ। ਉੱਥੇ ਕਹਿੰਦੇ ਆ, ਸਾਹਿਬ, ਪਹਿਲਾਂ ਤਾਂ ਗੈਂਗਸਟਰ ਫਿਰੌਤੀਆਂ ਲੈਂਦੇ ਸੀ, ਅੱਜ ਕੱਲ ਗੈਂਗਸਟਰ ਚਿੱਟੇ ਕੁੜਤੇ ਪਜਾਮੇ ਪਾ ਕੇ ਵਿਧਾਨ ਸਭਾ 'ਚ ਪਹੁੰਚ ਗਏ ਆ। ਜਿਹੜੇ ਵਿਧਾਨ ਸਭਾ 'ਚ ਖੜੇ ਹੋ ਕੇ ਸ਼ਰਧਾਂਜਲੀਆਂ ਦਿੰਦੇ ਆ, ਉਹ ਲੋਕ ਵਰਮਾ ਪਰਿਵਾਰ ਤੋਂ ਫਿਰੌਤੀਆਂ ਲੈਂਦੇ ਆ, ਮਹੀਨਾ ਲੈਂਦੇ ਆ। ਇਹ ਇਲਜ਼ਾਮ ਸਿੱਧੇ ਔਰ ਅਸਿੱਧੇ ਤੌਰ ਤੇ ਉਹਨਾਂ ਨੇ ਮੇਰੇ ਤੇ ਲਾਏ, ਕਿਉਂਕਿ ਵਿਧਾਨ ਸਭਾ 'ਚ ਉਸ ਦਿਨ ਚਿੱਟਾ ਕੁੜਤਾ ਪਜਾਮਾ ਮੇਰੇ ਪਾਇਆ ਸੀ ਔਰ ਖੜੇ ਹੋ ਕੇ ਸ਼ਰਧਾਂਜਲੀ ਵੀ ਵਿਧਾਨ ਸਭਾ 'ਚ ਉੱਥੇ ਮੈਂ ਦਵਾਈ ਸੀ। ਮੈਂ ਅੱਜ ਤੋਂ ਸੱਤ ਦਿਨ ਪਹਿਲਾਂ ਇੱਥੇ ਦਾਣਾ ਮੰਡੀ ਚ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਆਪਣਾ ਅਸਤੀਫਾ ਲੈ ਕੇ ਆਇਆ ਸੀ।
ਕਿ ਤੁਸੀਂ ਸੱਤ ਦਿਨਾਂ ਦੇ ਵਿੱਚ ਵਿੱਚ ਇਹ ਜਿਹੜੇ ਦੋਸ਼ ਹੈ, ਇਹ ਸਾਬਤ ਕਰ ਦਿਓ। ਅਗਰ ਸਾਬਤ ਕਰਤੇ ਤਾਂ ਮੈਂ ਵਿਧਾਨ ਸਭਾ ਤੋਂ ਆਪਦੀ ਐਮਐਲਏ ਸ਼ਿਪ ਤੋਂ ਅਸਤੀਫਾ ਦੇਵਾਂਗਾ, ਔਰ ਅਗਰ ਤੁਸੀਂ ਸੱਤ ਦਿਨਾਂ ਦੇ ਵਿੱਚ ਇਹ ਦੋਸ਼ ਸਾਬਤ ਨਹੀਂ ਕਰ ਪਾਏ ਤਾਂ ਤੁਹਾਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਅੱਗੇ ਝੂਠ ਬੋਲਣ ਦੀ ਔਰ ਪੰਜਾਬ ਦੇ ਮੀਡੀਆ ਦੇ ਵਿੱਚ ਝੂਠ ਬੋਲਣ ਦੀ। ਇਹ ਕੁਛ ਇਹਨਾਂ ਦੀ ਦੇਣ ਹੈ, ਇਹ ਸੋਚ ਹੈ। ਮੈਂ ਅੱਜ ਇੱਥੋਂ ਪੁੱਛਣਾ ਚਾਹਣਾ ਜਾਖੜ ਸਾਹਿਬ ਨੂੰ, ਮੇਰੇ ਤੋਂ ਪਹਿਲਾਂ ਜੱਜ ਸਿੰਘ ਜੀ ਨੇ ਵੀ ਬੋਲਿਆ ਕਿ ਇਹਨਾਂ ਦੀ ਤੀਜੀ ਪੀੜ੍ਹੀ ਅੱਜ ਇੱਥੇ ਰਾਜ ਕਰ ਰਹੀ ਹੈ। ਪਿਛਲੇ ਪਚਵੰਜਾ ਸਾਲਾਂ ਤੋਂ ਇਹ ਹਬੋਰ ਬੱਲੂਆਣੇ ਦੀ ਸੱਤਾ ਤੇ ਕਾਬਜ਼ ਰਹੇ ਹੈ। ਇਹ ਜਿਹੜੇ ਸਾਰੇ ਗੈਂਗਸਟਰਸ ਹੈ, ਇਹ ਕਿੱਥੋਂ ਆਉਂਦੇ ਆ? ਇਹ ਕਿੱਥੋਂ ਆਉਂਦੇ ਆ? ਇਹ ਜਾਖੜ ਸਾਹਿਬ ਦੇ ਏਰੀਏ ਚੋਂ ਆਉਂਦੇ ਆ। ਇਹ ਦੇਣ ਹੈ ਪਚਵੰਜਾ ਸਾਲਾਂ ਦੀ ਜਾਖੜ ਪਰਿਵਾਰ ਦੀ ਸਾਡੇ ਹਬੋਰ ਤੇ ਬੱਲੂਆਣੇ ਨੂੰ। ਔਰ ਇਹ ਉਂਗਲਾਂ ਚੱਕਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਤੇ, ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਇਹਨਾਂ ਨੂੰ ਆਪਦੇ ਗਿਰੇਬਾਨ 'ਚ ਵੀ ਝਾਕਣਾ ਚਾਹੀਦਾ ਹੈ ਕਿ ਪਚਵੰਜਾ ਸਾਲਾਂ 'ਚ ਪੰਜਾਬ ਨੂੰ ਔਰ ਹਿੰਦੁਸਤਾਨ ਨੂੰ ਇਹਨਾਂ ਨੇ ਆਪਦੇ ਏਰੀਏ ਤੋਂ ਗੈਂਗਸਟਰ ਕੱਢ ਕੇ ਦਿੱਤੇ ਆ, ਜਿਹੜੇ ਮਾਸੂਮ ਲੋਕਾਂ ਦੇ, ਨਿਹੱਥੇ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰਦੇ ਆ, ਫਿਰੌਤੀਆਂ ਮੰਗਦੇ ਆ ਤੇ ਨਾਮ ਲਾਉਂਦੇ ਆ ਸਾਡਾ, ਜਿਹੜੇ ਉਹਨਾਂ ਦਾ ਦੁੱਖ ਦਰਦ ਵੰਡਾਉਂਦੇ ਆ। ਸੋ ਭਰਾਵੋ, ਅੱਜ ਅੱਠਵਾਂ ਦਿਨ ਹੈ, ਇਹਨਾਂ ਨੇ ਮਾਫੀ ਨਹੀਂ ਮੰਗੀ। ਅੱਜ ਇਹਨਾਂ ਦਾ ਅਸੀਂ ਅੱਜ ਇਹਨਾਂ ਦਾ ਅਸੀਂ ਪੁਤਲਾ ਵੀ ਸਾੜਾਂਗੇ ਔਰ ਵਕੀਲ ਸਾਹਿਬਾਨ ਨਾਲ ਵੀ ਸਾਡਾ ਸਲਾਹ ਮਸ਼ਵਰਾ ਅਸੀਂ ਕਰ ਲਿਆ। ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ ਇਹਨਾਂ ਤੇ, ਜਿਹੜਾ ਹੈ ਮਾਨਹਾਨੀ ਦਾ ਜਿਹੜਾ ਕੇਸ ਹੈ, ਉਹ ਵੀ ਅਸੀਂ ਕਰਾਂਗੇ। ਤੁਸੀਂ ਸਾਰੇ ਇੰਨੀ ਗਰਮੀ ਦੇ ਵਿੱਚ ਇੰਨੀ ਭਾਰੀ ਗਿਣਤੀ ਦੇ ਵਿੱਚ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ।